ਕਿਰਪਾਲ ਦਾਸ ਉਦਾਸੀ ਦੇ ਚੇਲੇ, ਉਹ 500 ਉਦਾਸੀ ਬੈਠਾ ਹੋਇਆ ਹੈ। ਅਗਲੇ ਬੰਨੇ ਸੰਗਤਾਂ ਸੋਭਾ ਪਾ ਰਹੀਆਂ, ਦਰਬਾਰ ਦੀ ਸ਼ਾਨ ਤੱਕੀ ਤੇ ਹੱਕਾ ਬੱਕਾ ਰਹਿ ਗਿਆ, ਹੈਰਾਨ ਹੋ ਗਿਆ ਵੀ ਮੈਂ ਏਡਾ ਵੱਡਾ ਰਾਜਾ, 22 ਧਾਰ ਦੇ ਰਾਜਿਆਂ ਵਿੱਚੋਂ ਸਰਮੌਰ ਮੈਂ, ਤੇ ਇੰਨੀ ਸ਼ਾਨ ਤੇ ਮੇਰੇ ਦਰਬਾਰ ਦੀ ਨਹੀਂ ਜਿੰਨੀ ਉਹ ਸਿੱਖਾਂ ਦੇ ਗੁਰੂ ਏ, ਉਹ ਗੁਰੂ ਕਲਗੀ ਵਾਲੇ ਪਾਤਸ਼ਾਹ ਦੇ ਦਰਬਾਰ ਦੀ ਹੈ। ਸ਼ਾਨ ਤੱਕੀ ਹੈ, ਕਿਹੋ ਜਿਹੀ ਸ਼ਾਨ ਹੈ, ਸ਼ਬਦੀ ਤਸਵੀਰ ਤੁਹਾਡੀ ਸੇਵਾ ਵਿੱਚ ਜੋੜੀ ਇਉਂ ਬਿਆਨ ਕਰ।
ਬੈਠੇ ਦਸਵੇਂ ਪਾਤਸ਼ਾਹ ਦਰਬਾਰ ਲਗਾ ਕੇ, ਉਸ ਵੇਲੇ ਦੀ ਵਾਰਤਾ ਕੀ ਕਹਾਂ ਸੁਣਾ ਕੇ।
ਓ ਸਿਫਤ ਗੁਰੂ ਦਰਬਾਰ ਦੀ ਕੀ ਕਰਨ ਲਿਖਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਬੈਠੇ ਦਸਵੇਂ ਪਾਤਸ਼ਾਹ ਦਰਬਾਰ ਲਗਾ ਕੇ, ਉਸ ਵੇਲੇ ਦੀ ਵਾਰਤਾ ਕੀ ਕਹਾਂ ਸੁਣਾ ਕੇ।
ਓ ਸਿਫਤ ਗੁਰੂ ਦਰਬਾਰ ਦੀ ਕੀ ਕਰਨ ਲਿਖਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਰਾਜੇ ਅਤੇ ਫਕੀਰ ਦੀ ਇੱਕ ਸੰਗਤ ਪੰਗਤ, ਚਾੜ੍ਹ ਅਨੋਖੀ ਜੱਗ ਨੂੰ ਗੁਰਾਂ ਦਿੱਤੀ ਰੰਗਤ।
ਓ ਇੱਕੇ ਜਗ੍ਹਾ ਤੇ ਛਕਣ ਬੈਠ ਕੇ ਗੁਰ ਦਰਬਾਰੀ, ਇੱਕੇ ਜਗ੍ਹਾ ਤੇ ਛਕਣ ਬੈਠ ਕੇ ਗੁਰ ਦਰਬਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਬੈਠੇ ਸੰਤ ਮਹਾਤਮਾ ਹੋ, ਬੈਠੇ ਸੰਤ ਮਹਾਤਮਾ ਗੁਰਬਾਣੀ ਗਾਉਂਦੇ, ਇੰਦਰਪੁਰੀ ਦੇ ਦੇਵਤੇ ਤੱਕ ਨੀਵੀਂ ਪਾਉਂਦੇ।
ਓ ਜਪਜੀ ਜਾਪ ਸਵਈਏ ਮੁਖ ਚੋਂ ਜਾਣ ਉਚਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਚੱਕਰ ਚਮਕਾਂ ਮਾਰਦੇ, ਚੱਕਰ ਚਮਕਾਂ ਮਾਰਦੇ ਤੇ ਫੱਬਣ ਦੁਮਾਲੇ, ਜੀਭਾਂ ਕੱਢਦੀਆਂ ਬਰਛੀਆਂ ਜਿਉਂ ਫਣੀਆਂ ਰਕਾਲੇ।
ਓ ਸਜੇ ਬੈਠੇ ਸੂਰਮੇ ਹੋ ਸ਼ਸਤਰ ਧਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਬਾਦਸ਼ਾਹ ਦੇ ਬਾਦਸ਼ਾਹ ਕਲਗੀਧਰ ਪਿਆਰੇ, ਦੁਨੀਆ ਹੋਏ ਤੰਗ ਚੋਜ ਨਿਤ ਕਰਨ ਨਿਆਰੇ।
ਓ ਨੈਣੀਂ ਡਲਕਾਂ ਮਾਰਦੀ ਹੈ ਨਾਮ ਖੁਮਾਰੀ, ਨੈਣੀਂ ਡਲਕਾਂ ਮਾਰਦੀ ਨਾਮ ਖੁਮਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਹਾਥੀ ਗੁਰ ਦੇ ਸੀਸ ਤੇ ਪਿਆ ਚੌਰ ਝੁਲਾਵੇ, ਗੰਗਾ ਸਾਗਰ ਲੈ ਸੁੰਡ ਵਿੱਚ ਪਿਆ ਚਰਨ ਧੁਆਵੇ।
ਓ ਸੜਬਲ ਕੋਲੇ ਹੋ ਗਿਆ ਰਾਜਾ ਹੰਕਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਪਸ਼ਮੀਨੇ ਦੀ ਚਾਨਣੀ ਸਿਰ ਉੱਪਰ ਫੱਬੇ, ਬੈਠੇ ਸੰਤ ਮਹਾਤਮਾ ਸੱਜੇ ਤੇ ਖੱਬੇ।
ਓ ਮਾਲਾ ਸ਼ਸਤਰ ਇੱਕ ਥਾਂ ਕੀਤੀ ਨਿਰੰਕਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਹੀਰੇ ਜੜੀਆਂ ਕਲਗੀਆਂ ਬਹੁਮੁੱਲੇ ਬਸਤਰ, ਇੱਕ ਚੰਦਨ ਦੀ ਚੌਂਕੀ ਤੇ ਇੱਕ ਪੰਜ ਕਲਾ ਸ਼ਸਤਰ।
ਓ ਪੰਜੇ ਸ਼ਸਤਰ ਬਣਨ ਜਿਸ ਤੋਂ ਵਾਰੋ ਵਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਕਈ ਯੁੱਗਾਂ ਤੋਂ ਲੋਕ ਸੀ ਜੋ ਗਏ ਦਬਾਏ, ਫੇਰ ਉਠਾ ਕੇ ਸਤਿਗੁਰਾਂ ਛਾਤੀ ਨਾਲ ਲਾਏ।
ਓ ਖੇਡਣ ਨਿਤ ਸ਼ਿਕਾਰ ਕਰਨ ਨਿਤ ਘੋੜ ਸਵਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।
ਦਰਸ਼ਨ ਕਰਨ ਫਕੀਰ ਤੇ ਰਾਜੇ ਮਹਾਰਾਜੇ, ਚੌਂ ਵਰਨਾਂ ਲਈ ਗੁਰਾਂ ਦੇ ਖੁੱਲੇ ਦਰਵਾਜ਼ੇ।
ਓ ਤਰਨ ਤੇ ਗੋਪੀ ਲਾਉਣਗੇ ਜੋ ਕਾਵਿ ਉਡਾਰੀ, ਸ਼ਾਨ ਗੁਰੂ ਦਰਬਾਰ ਦੀ ਦੁਨੀਆ ਤੋਂ ਨਿਆਰੀ।